ਕੋਟਬੁੱਡਾ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਡਾ ਦੀ ਹੋਈ ਹੰਗਾਮੀ ਮੀਟਿੰਗ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਕਸਬਾ ਕੋਟਬੁੱਡਾ ਵਿਖੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਡਾ ਦੀ ਹੰਗਾਮੀ ਮੀਟਿੰਗ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਡਾ ਦੇ ਗ੍ਰਹਿ ਵਿਖੇ ਹੋਈ ਜਿਸ ਵਿੱਚ ਵੱਡੇ ਪੱਧਰ ਤੇ ਕਿਸਾਨ ਆਗੂਆਂ ਨੇ ਹਿੱਸਾ ਲਿਆ ਇਸ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਸ਼ਗਰਸ਼ ਕਮੇਟੀ ਪੰਜਾਬ ਕੋਟਬੁੱਡਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਡਾ ਨੇ ਕੱਲ ਚੰਡੀਗੜ੍ਹ ਵਿਖੇ ਕੰਗੜਾ ਰਣੌਤ ਉੱਪਰ ਕੁਲਵਿੰਦਰ ਕੌਰ ਵੱਲੋਂ ਮਾਰੇ ਗਏ ਥੱਪੜ ਨੂੰ ਲੈ ਕੇ ਕਿਹਾ ਕਿ ਕੰਗੜਾ ਰਣੌਤ ਨੇ ਹਮੇਸ਼ਾ ਹੀ ਕਿਸਾਨਾਂ ਪ੍ਰਤੀ ਗਲਤ ਸ਼ਦਾਬਲੀ ਵਰਤੀ ਹੈ ਜਿਸ ਨੂੰ ਲੈ ਕੇ ਕੁਲਵਿੰਦਰ ਕੌਰ ਵੱਲੋਂ ਇਹ ਕਦਮ ਚੁੱਕਿਆ ਹੈ ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਕੁਲਵਿੰਦਰ ਕੌਰ ਦੇ ਹੱਕ 'ਚ ਖਲੋਣ ਦੀ ਬਜਾਏ ਕੰਗੜਾ ਰਣੌਦ ਦੇ ਕਹਿਣੇ ਤੇ ਕੁਲਵਿੰਦਰ ਕੌਰ ਤੇ ਜੋ ਕਾਰਵਾਈ ਕੀਤੀ ਹੈ ਉਹ ਨਿੰਦਣਯੋਗ ਹੈ ਹੋਰ ਕੀ ਆਖਿਆ ਕਿਸਾਨ ਆਗੂਆਂ ਨੇ ਆਓ ਸੁਣਦੇ ਹਾਂ ਸਭ ਤੋਂ ਪਹਿਲਾਂ ਤਾਂ ਅੱਜ ਧੰਨਵਾਦ ਕਰਦੇ ਹਾਂ ਕਿਸਾਨ ਸਿੰਘ ਕਮੇਟੀ ਪੰਜਾਬ ਕੋਰ ਵੱਡਾ ਦਾ ਸਾਰੇ ਨਮਾਇंदे ਵੱਖ-ਵੱਖ ਥਾਵਾਂ ਤੋਂ ਸਰਾਲੀ ਮੰਡਾਂ ਤੋਂ ਔਰ ਜੌਨ ਬਾਬਾ ਸੰਤ ਖਾਲਸਾ ਔਰ ਬਾਕੀ ਸਾਰੇ ਲੀਡਰ ਸਹਿਬਨ ਬਾਬਾ ਸ਼ੇਰ ਸਿੰਘ ਜੀ ਸਾਰੇ ਸਾਥੀ ਪੁੱਜੇ ਹਰਪਾਲ ਸਿੰਘ ਬਾਬੇ ਸੰਤਖਾਰ ਸੇ ਤੋਂ ਪ੍ਰਧਾਨ ਨੇ ਔਰ ਜੋ ਪ੍ਰਾਣਾ ਜਿਹੜਾ ਕੇਸ ਸੀਗਾ 2012 ਦਾ ਉਹਦੇ ਵਿੱਚ ਤਰਨਤਨ ਸੈਸ਼ਨ ਤੋਂ ਕੈਦ ਹੋਈ ਸੀ 6 ਮਹੀਨੇ ਉਹਦੇ ਚ ਰਿਹਾ ਹੋ ਕੇ ਵਾਪਸ ਆਏ ਆ ਔਰ ਸਾਰੇ ਸਾਥੀ ਆਪਣੇ ਘਰ ਵੇਖੇ ਮਿਲਣ ਆਏ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਸਾਥੀਆਂ ਦਾ ਔਰ ਉਹਦੇ ਨਾਲ ਨਾਲ ਜਿਹੜਾ ਕੱਲ ਚੰਡੀਗੜ੍ਹ 에어ਪੋਰਟ ਤੇ ਬੀਬੀ ਕੁਲਵਿੰਦਰ ਕੋਰ ਦੇ ਨਾਲ ਉਹ ਕੰਗਲਾ ਜਿਹੜੀ ਮੈਡਮ ਆ ਜਿਹੜੀ ਐਮਪੀ ਬਣੀ ਆ ਭਾਜਪੀ ਦੀ ਗਲਤ ਸ਼ਬਦਾਵਲੀ ਬੋਲਣ ਦੇ ਕਾਰਨ ਸਾਡੀ ਕੁਲਵਿੰਦਰ ਕੋਰ ਬੇਟੀ ਦੇ ਸਨਮਾਨ ਆ ਔਰ ਇੱਕ ਪੰਜਾਬੀ ਵਿਰਾਸਤ ਨੂੰ ਪੰਜਾਬ ਦੀ ਕੂਮ ਨੂੰ ਗਲਤ ਬੋਲਣਾ ਗਲਤ ਸ਼ਬਦ ਜਿਹੜੇ ਬੋਲਨੇ ਔਰ ਨਾਲ ਇਹ ਕਹਿ ਦੇਣਾ ਕਿ ਜਿਹੜੀਆਂ ਮਾਈਆਂ ਵਾਂ ਜਾਂ ਬੀਬੀਆਂ ਸਾਡੀਆਂ ਵੀ ਇਹ 200 200 ਰੁਪਇਆ ਲੈ ਕੇ ਧਰਨੇ ਦੇ ਵਿੱਚ ਅੰਦੋਲਨ ਦੇ ਵਿੱਚ ਆਉਂਦੀਆਂ ਔਰ ਉਸ ਲੜਕੀ ਨੇ ਬਹਾਦਰੀ ਵਿਖਾਈ ਆ ਕਿ ਜਿਹੜੇ ਥੱਫੜਿਆ ਜਿਹੜੇ ਦੋ ਮਾਰੇ ਆ ਉਹ ਜੈਜ ਬਣਦੇ ਸੀ ਔਰ ਵੱਡੇ ਵੱਡੇ ਉਹਨੇ ਆਪਦੇ ਮੂੰਹ ਦੇ ਵਿੱਚੋਂ ਗਲਤ ਸ਼ਬਦਾਬੀਆਂ ਬੋਲ ਕੇ ਤੇ ਉਹ ਕੰਗੜਾ ਤੇ ਜਿਹੜੀ ਕਾਰਵਾਈ ਬੰਦੀ ਤੇ ਜਿਹਦੀ ਪਿੱਠ ਪ੍ਰਸ਼ਾਸਨ ਨੇ ਜਿਹੜੀ ਆ ਕੰਗੜਾ ਦੀ ਪੂਰੀ ਆ ਔਰ ਬੀਬੀ ਕੁਵਿੰਦਰ ਕੌਰ ਤੇ ਅੱਜ ਪਤਾ ਲੱਗਾ ਕਿ ਐਫਆਰਆਈ ਵੀ ਦਰਜ ਕੀਤੀ ਗਈ ਹਨ ਨੂੰ ਮੁਅਤਲਕ ਕੀਤਾ ਗਿਆ ਅਸੀਂ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਔਰ ਸਖਤ ਨਿੰਦਿਆ ਕਰਦੇ ਹਾਂ ਔਰ ਸਾਰੇ ਮੋਰਚੇ ਦੇ ਨਾਲ ਵੀ ਮੇਰਾ ਫੋਨ ਤੇ ਰਾਬਤਾ ਹੋਇਆ ਵਾ ਕਿਸਾਨ ਮਜ਼ਦੂਰ ਮੋਰਚੇ ਨਾਲ ਵੀ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਕਿਉਂਕਿ ਮੈਂ ਕੰਸਾਨੀ ਅੰਦੋਲਨ ਦੌਰਾਨ ਜੇਲ੍ਹ ਦੇ ਵਿੱਚ ਹਾਂ ਤੇ ਰਿਹਾ ਕਿ ਆਇਆ ਔਰ 10 ਤਰੀਕ ਨੂੰ ਉੱਥੇ ਪਹੁੰਚ ਜਾਣਾ ਔਰ ਜੇ ਕੋਈ ਸਖਤ ਫੈਸਲਾ ਜਿਹੜਾ ਸਾਨੂੰ ਲੈਣਾ ਪਿਆ ਤੇ ਇਹ ਸਾਡੀ ਭਾਰਤ ਸਰਕਾਰ ਅੱਗੇ ਇੱਕ ਪਹਿਲੀ ਮੰਗ ਹੋਊਗੀ ਕਿ ਜੇ ਉਹਨੂੰ ਮਵਕਤਲ ਕੀਤਾ ਜਾਂ ਕੇਸ ਰੱਦ ਨਾ ਕੀਤਾ ਇਹ ਦੋਨਾਂ ਮੋਰਚਿਆਂ ਵੱਲੋਂ ਇਹ ਕੇਸ ਦੀ ਜਿਹੜੀ ਆ ਇਹ ਪਹਿਲੀ ਮੰਗ ਰੱਖ ਕੇ ਮੀਟਿੰਗ ਕਰਕੇ ਉਹਦੇ ਉੱਤੇ ਕੋਈ ਅਗਲਾ ਐਲਾਨ ਕੀਤਾ ਜਾ ਸਕਦਾ ਅੱਜ ਕਿਸਾਨ ਸਿੰਘਾਂ ਚ ਕਮੇਟੀ ਪੰਜਾਬ ਕੋਟਵੱਡਾ ਦੇ ਸਾਥੀਆਂ ਨੂੰ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਸੁਖਦੇਵ ਸਿੰਘ ਵਿਰਾਲੀ ਮੰਡ ਤੋਂ ਭੰਤਨ ਬਾਬਾ ਦੀਪ ਸਿੰਘ ਔਰ ਮੰਦੀਰ ਸਿੰਘ ਆਪਣੇ ਸਾਰੇ ਸਾਥੀ ਜਿੰਨੇ ਵੀ ਆਏ ਆ ਬਾਬੇ ਦੀਪ ਸਿੰਘ ਜੀੋਂ ਤੋਂ ਹੀ ਪੁੱਜੇ ਆ ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਬੜਾ ਪਿਆਰ ਰੱਖਦੇ ਆ ਜਥੇਬੰਦੀ ਇਹ ਪੁਰਾਣੇ ਲੀਡਰਾਂ ਇਹਨਾਂ ਨੇ ਜਥੇਬੰਦੀ ਚਲਾਈ ਔਰ ਉਹਦੇ ਜੋ ਸਭ ਨੂੰ ਮੈਂ 4 ਸਾਲ ਮਗਰੋਂ ਚੱਲਿਆ ਔਰ ਮਗਰੋਂ ਚੱਲ ਕੇ ਇਹਨਾਂ ਨੇ ਜੋ ਆਪਾਂ ਨੂੰ ਮਾਨ ਸਨਮਾਨ ਦਿੱਤਾ ਜਥੇਬੰਦੀ ਦੇ ਮੁਖੀ ਬਣਾਇਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਇਹ ਮਸਵਾਹ ਦੇ ਨੇ ਕਿ ਸਾਰੀ ਉਮਰ ਜਿੰਨਾ ਚਿਰ ਤੱਕ ਰਿਆ ਇਹ ਜਥੇਬੰਦੀ ਦੇ ਵਿੱਚ ਸੇਵਾ ਨਿਭਾਉਂਦੇ ਰਾਵਾਂਗੇ ਜਿੱਦਾਂ ਜਿੱਦਾਂ ਦੀ ਵੀ ਡਿਊਟੀ ਦੇਵਦੀ ਗਈ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਬਾਬਾ ਸ਼ੇਰ ਸਿੰਘ ਵੀ ਦੋ ਸ਼ਬਦ ਜਿਹੜੇ ਇਹਦੇ ਵਿੱਚ ਰੱਖਣਗੇ ਧੰਨਵਾਦ ਜੀ ਜਿੰਨੀ ਵੀ ਸੰਗਤ ਆਪਾਂ ਅੱਜ ਪ੍ਰਧਾਨ ਸੂਬਾ ਸਰਦਾਰ ਅੰਜੀਸ਼ਿਕ ਦੇ ਗ੍ਰੈਵਰੇ ਇਕੱਠੇ ਹੋਏ ਆਂ ਸਾਰੇ ਆਪਾਂ ਪਹਿਲਾਂ ਫਤਿਹ ਬੁਲਾਈਏ ਕਿਉਂਕਿ ਫਤਿਹ ਦੇ ਵਿੱਚ ਬੜਾ ਵੱਡਾ ਪਾਰਸ ਤੇ ਪਾਸ਼ ਨੇ ਬਲ ਬਖਸ਼ਿਆ ਫਤੇ ਤਾਰੀ ਮੇਡੀਆਂ ਜਦੋਂ ਰਸਨਾ ਦੇ ਉੱਤੇ ਫਤੇਉ ਫਤੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਜੋ ਭਾਈ ਇੰਦਰਜੀਤ ਸਿੰਘ ਜੀ ਪ੍ਰਧਾਨ ਹਨ ਤੇ ਸਮਾਂ ਬੀਤਿਆ ਸੀ ਉਹ ਸੱਚ ਤੇ ਝੂਠ ਦੀ ਲੜਾਈ ਸੀ ਲੋਕਾਂ ਦੇ ਨਾਲ ਖਲੋਣਾ ਗਰੀਬਾਂ ਤੇ ਨਾਥਾਂ ਦੀ ਮਦਦ ਕਰਨੀ ਇਹ ਸਾਨੂੰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਿਖਾਈ ਪਰ ਉਹਦੀ ਜਿੱਤ ਹੋਈ ਆ ਅੱਜ ਪ੍ਰਧਾਨ ਸਾਹਿਬ ਸਾਡੇ ਨਗਰ ਦੇ ਵਿੱਚ ਆਏ ਆ ਜਿੰਨਿਆਂ ਵੀ ਬਾਹਰਲੇ ਨਗਰਾਂ ਤੋਂ ਸਾਡੇ ਪਿੰਡ ਦੇ ਵਿੱਚ ਆਣ ਕੇ ਸਾਡੇ ਭਰਾ ਇਹਨਾਂ ਦੇ ਵਿੱਚ ਮੈਂ ਨਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਚੱਲਣ ਦੀ ਅੱਜ ਦੇ ਸਮੇਂ ਦੀ ਸਭ ਤੋਂ ਪਹਿਲਾਂ ਤਾਂ ਮੈਂ 6 ਜੂਨ ਤੱਕ ਅਸੀਂ ਕਿਸੇ ਨੂੰ ਵਧਾਈ ਦੇਣ ਦੇ ਪਾਤਰ ਵੀ ਨਹੀਂ ਸੀ ਬਣਦੇ ਤੇ 6 ਜੂਨ ਤੋਂ ਬਾਅਦ ਜਿਹੜੇ ਸਾਡੇ ਭਾਈ ਅਮਰਤਪਾਲ ਸਿੰਘ ਜੀ ਤੇ ਆਪਣੇ ਸਰਬਜੀਤ ਸਿੰਘ ਜੀ ਫਰੀਦਕੋਟ ਸੀਟ ਤੋਂ ਜਿੱਤੇ ਆ ਉਹਨਾਂ ਦਾ ਨੂੰ ਮੈਂ ਵਧਾਈ ਆਪ ਦੇ ਵੱਲੋਂ ਹੀ ਦਿਨਾ ਤੇ ਕੌਮ ਸਾਰੀ ਨੂੰ ਮੈਂ ਕਹਿਣਾ ਵੀ ਜਿਹੜੀ ਸਾਰੀ ਆਪਾਂ ਕੌਮ ਜਿਹੜੀ ਜਾਗੀ ਆ ਇਹ ਜਾਗਣ ਦਾ ਪਹਿਲੀ ਜਮਾਤ ਦਾ ਸਾਡਾ ਵਿਰਸਾ ਕਿਸਾਨ ਸੰਘਰਸ਼ ਕਮੇਟੀ ਜਿਹੜੇ ਸਾਡੇ ਦਿੱਲੀ ਦੇ ਵਿੱਚੋਂ ਇਹ ਕੰਝ ਸ਼ੁਰੂਆਤ ਹੋਈ ਉੱਥੋਂ ਲੋਕਾਂ ਦੇ ਵਿੱਚ ਜਾਗਰੂਕੀ ਆਈ ਤੇ ਸਾਨੂੰ ਇਹ ਸਮੇਂ ਦੇ ਵਿੱਚ ਆਇਆ ਤੇ ਜਿਹੜਾ ਬੀਬਾ ਕੁਲਵਿੰਦਰ ਕੌਰ ਜੀ ਨੇ ਥੱਪੜ ਮਾਰਿਆ ਮੈਂ ਤਾਂ ਸਮਝਦਾ ਸੀ ਵੀ ਅਧਿਆਪਕ ਸੀ ਇਹ ਹੀ ਕੰਗਣਾ ਕਿਉਂਕਿ ਉਹ ਐਮਪੀ ਬਣੀ ਸੀ ਤੇ ਜਿਹੜੀ ਟੀਚਰ ਵਿਦਿਆਰਥੀ ਸੀ ਉਹ ਕੁਲਵਿੰਦਰ ਕੌਰ ਸੀ ਪਰ ਕਨ ਉਹਨੇ ਟੀਚਰ ਦੇ ਗਲਤ ਸਬਕ ਦੇਣ ਦੀ ਸਬਾਏ ਜੋ ਨੇ ਦੁਰ ਥੱਪੜ ਮਾਰਿਆ ਉਹਨੂੰ ਇੱਕ ਮੱਤ ਦਿੱਤੀ ਆ ਤੇ ਉਹ ਇਸ ਵੇਲੇ ਸਾਡਾ ਕੌਮ ਦਾ ਟੀਚਰ ਜਿਹੜਾ ਉਹ ਕਲਦੀ ਕਲਵਿੰਦਰ ਕੌਰ ਬਣਦੀ ਆ ਤੇ ਉਹ ਇੱਕ ਜਿਹੜੀ ਉਹਨੂੰ ਥੱਪੜ ਵੱਜਿਆ ਉਹਦੇ ਤੋਂ ਉਹਨੂੰ ਸਬਕ ਸਿੱਖਣਾ ਚਾਹੀਦਾ ਕਿ ਸਿੱਖ ਕੌਮ ਦੇ ਬਾਰੇ ਕਿ ਕਿਸੇ ਧਰਮ ਦੇ ਬਾਰੇ ਵੀ ਕਿਸੇ ਦੇ ਬਾਰੇ ਵੀ ਮਾੜਾ ਬੋਲਣਾ ਜਿਹੜਾ ਉਹ ਛੋਹਣਾ ਨਹੀਂ ਮੈਂ ਇਹਨਾਂ ਲਫ਼ਜ਼ਾਂ ਨਾਲ ਅੰਤਮਾਰ ਕਰਦਾ ਕਿ ਸਿੱਖ ਕੌਮ ਨੂੰ ਜੋ ਆਪਾਂ ਉਸ ਪੀਬਾ ਕਲਵਿੰਦਰ ਕੌਰ ਦੇ ਨਾਲ ਕੋਈ ਵੀ ਦੁੱਖ ਸੁੱਖ ਦੀ ਜਿਹੜੀ ਘੜੀ ਆਵੇ ਉਹਦੇ ਵਿੱਚ ਆਪਾਂ ਸਾਰੇ ਤਨਮਨ ਤੇ ਧਨਮਨ ਦੇ ਨਾਲ ਸੇਵਾ ਕਰਕੇ ਤੇ ਉਹ ਤੇ ਕਰੀਏ ਜੀ ਅੱਜ ਉਹਨਾਂ ਦੀ ਆਪਾਂ ਮਗਰ ਖਲੋਵਾਂਗੇ ਜਿਤਨਾ ਅੱਗੇ ਇੱਕ ਦੂਜੇ ਦੇ ਖਲੋਣੇ ਆ ਤੇ ਸਿੱਖ ਕੌਮ ਦੀ ਤੇ ਪੰਥ ਖਾਲਸਾ ਦੀ ਤੇ ਤਰ੍ਹਾਂ ਗੁਰੂ ਸਾਡੇ ਪੰਜਾਬ ਦੀ ਸਾਰੀ ਚੜ੍ਹਦੀ ਕਲਾ ਨੂੰ ਇਹਨਾਂ ਸ਼ਬਦਾਂ ਨਾਲ ਮਾਤਰ ਮਾਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ